ਆਹ ਜਿਹੜੀਆਂ ਤੁਸੀਂ ਚਿੜੀਆਂ ਦੇਖ ਰਹੇ ਹੋ, ਇਹ ਚਿੜੀਆਂ ਕਿਸੇ ਹੋਰ ਸੂਬੇ 'ਚ ਨਹੀਂ, ਕਿਸੇ ਹੋਰ ਦੇਸ਼ 'ਚ ਨਹੀਂ, ਇਹ ਪੰਜਾਬ ਦੀ ਹੀ ਧਰਤੀ 'ਤੇ ਦਿਖ ਰਹੀਆਂ ਨੇ। ਇਹਨਾਂ ਚਿੜੀਆਂ ਨੂੰ ਲਿਆਉਣ ਲਈ ਬਾਈ ਨੇ ਬਹੁਤ ਵੱਡੇ ਵੱਡੇ ਉਪਰਾਲੇ ਕੀਤੇ ਆ। ਦੇਖੋ ਕਿਵੇਂ ਬਾਈ ਨੇ ਆਪਣੇ ਘਰ ਦੇ ਵਿੱਚ ਕੱਦੂਆਂ ਨੂੰ ਟੰਗ ਟੰਗ ਕੇ ਇਹਨਾਂ ਲਈ ਆਲ੍ਹਣੇ ਬਣਾਏ ਨੇ। ਇਹ ਪੰਜਾਬ ਦੇ ਫਰੀਦਕੋਟ ਜ਼ਿਲ੍ਹੇ ਦਾ ਇੱਕ ਪਿੰਡ ਹੈ ਦਬੜੀਖਾਨਾ, ਤੇ ਦਬੜੀਖਾਨੇ ਪਿੰਡ ਦੇ ਇਹ ਦ੍ਰਿਸ਼ ਨੇ। ਇੱਥੇ ਚਿੜੀਆਂ ਹੀ ਨਹੀਂ, ਬਿਜੜੇ ਵੀ ਆਉਂਦੇ ਨੇ। ਬਿਜੜੇ ਆਪਣਾ ਪਰਿਵਾਰ ਬਣਾਉਣ ਲਈ, ਆਲ੍ਹਣਾ ਬਣਾਉਣ ਲਈ ਇਸ ਘਰੇ ਸਪੈਸ਼ਲ ਪਹੁੰਚਦੇ ਨੇ। ਇਸ ਘਰ 'ਤੇ ਕੁਦਰਤ ਦੀ ਇੰਨੀ ਕੁ ਮਿਹਰਬਾਨੀ ਹੈ ਕਿ ਇਸ ਘਰੇ ਚਿੜੀਆਂ ਦੀ ਇਕੱਲੀ ਇੱਕ ਪ੍ਰਜਾਤੀ ਨਹੀਂ, ਬਿਜੜਿਆਂ ਦੇ, ਗਟਾਰਾਂ ਦੇ, ਹੋਰ ਵੀ ਬਹੁਤ ਸਾਰੇ ਪੰਛੀਆਂ ਦੇ ਪਤਾ ਨਹੀਂ ਕਿੰਨੇ ਕੁ ਘਰ ਨੇ। ਇਸ ਘਰੇ ਕੁਦਰਤ ਇਸ ਲਈ ਪਹੁੰਚਦੀ ਹੈ ਕਿ ਇਹ ਘਰ ਆਪ ਵੀ ਕੁਦਰਤ ਨੂੰ ਪਿਆਰ ਕਰਦਾ ਹੈ। ਇਹ ਬਾਈ ਆਪ ਕੁਦਰਤ ਨੂੰ ਇੰਨਾ ਕੁ ਪਿਆਰ ਕਰਦਾ ਕਿ ਚਿੜੀਆਂ ਦੇ ਲਈ ਵਿਸ਼ੇਸ਼ ਖਾਣੇ ਪਾਣੀ ਦਾ ਪ੍ਰਬੰਧ ਕਰਕੇ ਰੱਖਦਾ ਹੈ। ਇਹ ਜਿਹੜੀ ਤੁਸੀਂ ਤਸਵੀਰ ਦੇਖ ਰਹੇ ਹੋ, ਇਹ ਬਿਜੜੇ ਦੀ ਹੈ। ਇਹ ਪੀਲਾ ਜਿਹਾ ਪੰਛੀ ਹੈ ਜਿਹੜਾ ਚਿੜੀ ਦੇ ਆਕਾਰ ਜਿੰਨਾ ਇਹ ਬਿਜੜਾ ਹੈ। ਪਰ ਬਾਈ ਦੇ ਘਰੇ ਕਹਿੰਦੇ ਕਿ ਬਾਈ ਦੱਸਦਾ ਹੈ ਕਿ ਇਹਦੇ ਘਰੇ ਹੁਣ ਇਸ ਮੌਸਮ ਦੇ ਵਿੱਚ ਘੱਟੋ ਘੱਟ ਤਿੰਨ ਬਿਜੜੇ ਦੇ ਆਲ੍ਹਣੇ ਹੋ ਗਏ, ਪਰ ਇਹ ਤਿੰਨਾਂ ਤੋਂ ਤੀਹ 'ਤੇ ਪਹੁੰਚ ਜਾਣਗੇ। ਪਾਣੀ ਦਾ ਪ੍ਰਬੰਧ ਕਰਦਾ, ਖਾਣੇ ਦਾ ਪ੍ਰਬੰਧ ਕਰਦਾ। ਅਤੇ ਬਾਈ ਨੇ ਇਹ ਵੀ ਦੱਸਿਆ ਕਿ ਚਿੜੀਆਂ ਇੰਨੀਆਂ ਕੁ ਹੁਣ ਇਹਨੇ ਇਹਦੇ ਨਾਲ ਘੁਲ ਮਿਲ ਚੁੱਕੀਆਂ ਨੇ ਕਿ ਜਦੋਂ ਖਾਣੇ ਪਾਣੀ ਦੀ ਘਾਟ ਹੋ ਜਾਂਦੀ ਹੈ ਤਾਂ ਇਹਨੂੰ ਸਪੈਸ਼ਲ ਆ ਕੇ ਕਹਿੰਦੀਆਂ ਵੀ ਭਾਈ ਸਾਡਾ ਖਾਣਾ ਪਾਣੀ ਲਿਆ। ਬਾਈ ਜੀ ਨੇ ਇਹ ਵੀ ਦੱਸਿਆ ਕਿ ਉਹਨਾਂ ਦੇ ਘਰ ਇਹ ਚਿੜੀਆਂ ਵੀਹ ਪੱਚੀ ਸਾਲ ਤੋਂ ਆ ਰਹੀਆਂ ਨੇ ਤੇ ਪੰਜਾਬ 'ਚ ਅਲੋਪ ਹੋਣ ਦੇ ਕੀ ਕਾਰਨ ਆ। ਆਓ ਸੁਣਦੇ ਹਾਂ ਬਾਈ ਦੀ ਗੱਲ।
ਆਉਂਦੇ। ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ। ਅ, ਖਾਲਸਾ ਜੀ, ਨਾਮ ਕੀ ਹੈ ਜੀ ਤੁਹਾਡਾ?
ਗੁਰਮੀਤ ਸਿੰਘ।
ਅ, ਖਾਲਸਾ ਜੀ, ਕਹਿੰਦੇ ਵੀ ਪੰਜਾਬ ਚੋਂ ਚਿੜੀਆਂ ਖਤਮ ਹੋ ਗਈਆਂ, ਤੇ ਪਰ ਜੇ ਇੱਥੇ ਦੇਖਦੇ ਹਾਂ ਤਾਂ ਇੱਥੇ ਤਾਂ ਇੱਕੋ ਹੀ ਹੈ।
ਨਹੀਂ, ਇੱਥੇ ਤਾਂ ਹੈ ਨਹੀਂ, ਇੱਥੇ ਤਾਂ ਹੈਗੀਆਂ ਜੀ।
ਹੂੰ ਕੀ ਕਾਰਨ ਹੈ?
ਹਾਂਜੀ। ਬਸ ਜੇ ਆਪਾਂ ਪਿਆਰ ਕਰਾਂਗੇ ਫਿਰ ਆਉਂਦੇ ਆ ਪੰਛੀ ਜੀ, ਤੇ ਜੇ ਹੁਣ ਆਪਾਂ ਪਿਆਰ ਹੀ ਨਹੀਂ ਕਰਨਾ ਫਿਰ ਕਿੱਥੋਂ ਆਉਣਗੇ?
ਹੂੰ ਹੂੰ ਮਤਲਬ ਲੋਕਾਂ ਨੇ ਕੁਦਰਤ ਨੂੰ ਪਿਆਰ ਕਰਨਾ ਛੱਡਤਾ, ਕੁਦਰਤ ਦੂਰ ਹੋ ਗਈ ਫਿਰ ਹੈ।
ਛੱਡਤਾ ਜੀ, ਮਾਂ ਪਿਓ ਹੀ ਛੱਡਤੇ ਲੋਕਾਂ ਨੇ ਹੁਣ ਤਾਂ।
ਹੂੰ ਹੂੰ
ਹਾਂਜੀ, ਮਾਂ ਪਿਓ ਬੋਝ ਆ ਲੋਕਾਂ ਤੇ।
ਹੂੰ ਇਹਦੇ ਕਰਕੇ ਥੋੜਾ ਜਿਹਾ ਫਰਕ ਹੈ। ਹੈਂ।
ਹਾਂਜੀ,
ਹੂੰ ਤੇ ਇਹ ਕ- ਕਦੋਂ ਤੋਂ ਆਉਣੀਆਂ ਸ਼ੁਰੂ ਹੋਈਆਂ ਆਪਣੀ ਘ- ਘਰੇ ਇਹ ਚਿੜੀਆਂ?
ਇਹਨਾਂ ਨੂੰ ਬਹੁਤ ਸਮਾਂ ਹੋ ਗਿਆ ਜੀ, ਪੱਚੀ ਤੋਂ ਤੀਹ ਸਾਲ ਹੋ ਗਏ।
ਅੱਛਾ, ਮਤਲਬ ਜਦੋਂ ਤੋਂ ਤਾਂ ਵੀ ਪੱਚੀ ਤੀਹ ਸਾਲ ਪਹਿਲਾਂ ਤਾਂ ਆਪਾਂ ਇਹ ਕਹੀਏ ਵੀ ਪੰਜਾਬ 'ਚ ਵੀ ਸੀਗੀਆਂ।
ਉਦੋਂ ਬਹੁਤ ਹੁੰਦੀਆਂ ਸੀ ਜੀ, ਉਹ ਟਾਇਲ ਵੱਤਾ ਆ ਗਿਆ, ਟਾਇਲ ਵੱਤੇ ਨੇ ਘਟਾ ਦਿੱਤੀਆਂ, ਫਿਰ ਲਾਈਟਰ ਆ ਗਏ, ਫਿਰ ਸੀਸੇ ਲੱਗ ਗਏ, ਫਿਰ ਤਾਂ ਜਮਾਂ ਹੀ ਖਤਮ ਕਰ।
ਹੂੰ ਹੂੰ
ਹੁਣ ਫਿਰ ਇਹਨਾਂ ਨੂੰ ਜਗ੍ਹਾ ਹੀ ਨਹੀਂ ਰਹੀ ਤੇ ਫਿਰ ਇਹ ਪ੍ਰਵਾਸ ਕਰ ਗਈਆਂ, ਉੱਠ ਗਈਆਂ।
ਹੂੰ ਹੂੰ ਮਤਲਬ ਕਿ ਇਹਨਾਂ ਦਾ ਜਾਣ ਦਾ ਕਾਰਨ ਟਾਵਰ ਨਹੀਂ, ਇਹਨਾਂ ਦੇ ਜਾਣ ਦਾ ਕਾਰਨ ਹੈ ਇਹਨਾਂ ਨੂੰ ਰਹਿਣ ਨੂੰ ਹੀ ਥਾਂ ਨਹੀਂ ਬਚੀ।
ਹਾਂ, ਇਹਨਾਂ ਦਾ ਰਹਿਣ ਬਸੇਰਾ ਹੈ ਨਹੀਂ ਜੀ।
ਹੂੰ
ਸਾਡੇ ਬਣਾਇਆ ਕਰਕੇ ਤੇ ਸਾਡੇ ਬਹੁਤ ਬਹੁਤ ਜ਼ਿਆਦਾ ਹੈ।
ਹੂੰ ਫਿਰ ਜਦੋਂ ਆਈਆਂ, ਫਿਰ ਤੁਸੀਂ ਜਿਵੇਂ ਉਹ ਬਣਾ ਕੇ ਇਹਨਾਂ ਦੇ ਆਲਣੇ ਵੀ ਰੱਖੇ ਹੋਏ ਆ ਹਨਾ, ਉਹ ਹੂੰ।
ਉਹ ਮੇਰੇ ਬੇਟੇ ਨੇ ਬਣਾਇਆ ਜੀ। ਹਾਂ,
ਮਤਲਬ ਸਾਰਾ ਪਰਿਵਾਰ ਹੀ ਪਿਆਰ ਕਰਦਾ ਹੈ।
ਹਾਂਜੀ, ਸਾਰੇ ਹੀ ਕਰਦੇ ਆ ਜੀ। ਸਾਡੀ ਮਾਤਾ ਜੀ ਵੀ ਬਹੁਤ ਪ੍ਰੇਮ ਕਰਦੀ ਸੀ, ਪਾਣੀ ਪੂਣੀ ਉਹ ਹੀ ਪਾਉਂਦੀ ਸੀ।
ਹੂੰ।
ਚਲੋ ਹੁਣ ਉਹ ਤਾਂ ਸਤਿਗੁਰ ਦੇ ਹੁਕਮ 'ਚ ਚਲੇ ਗਏ ਹਨ।
ਹੂੰ ਹੂੰ
ਹੁਣ ਅਸੀਂ ਕਰਦੇ ਹਾਂ ਜਿੰਨਾ ਕੁ ਹੋ ਸਕਦਾ।
ਹੂੰ।
ਹਾਂ,
ਤੇ ਇੱਕ ਕਹਿ ਦਿੰਦੇ ਵੀ ਇਹ ਨਾ ਇਹ ਰੌਲਾ ਬਹੁਤ ਪਾਉਂਦੀਆਂ ਪਾਉਂਦੀਆਂ, ਫਿਰ ਸਵੇਰ ਜਲਦੀ ਠਾ ਦਿੰਦੀਆਂ ਹੈ।
ਬਹੁਤ ਜ਼ਿਆਦਾ। ਹਾਂਜੀ, ਮੂੰਹ ਸੋਝ ਵਾਲੇ ਲੱਗ ਜਾਂਦੀਆਂ ਜੀ।
ਹੂੰ।
ਚਿੜੀ ਚੂਕੀ ਪਹੁ ਫੁੱਟ ਗੁਰਬਾਣੀ ਚ ਆਉਂਦਾ ਨਾ, ਬਸ ਉਦੋਂ ਸ਼ੁਰੂ ਹੋ ਜਾਂਦਾ।
ਹੂੰ ਹੂੰ।
ਅੰਦਰ ਪਏ ਨੂੰ ਵੀ ਪਤਾ ਲੱਗ ਜਾਂਦਾ ਵੀ ਦਿਨ ਚੜ ਗਿਆ, ਉੱਠ ਖੜ ਗਿਆ ਨਾ।
ਹੂੰ ਹੂੰ।
ਬਹੁਤ ਸੋਹਣਾ।
ਤੇ ਇਹ ਕੁਦਰਤ ਨਾਲ ਪਿਆਰ ਦਾ ਤੁਹਾਡੀ ਜ਼ਿੰਦਗੀ ਤੇ ਕੀ ਅਸਰ ਪਿਆ?
ਅਸਰ ਤਾਂ ਤੁਹਾਨੂੰ ਆਪ ਹੀ ਪਤਾ ਲੱਗਦਾ ਹੋਊ ਜੀ, ਕਿਸੇ ਨਾਲ ਰਵਾਇਤ ਨਾ ਕਰੋ ਹਨਾ, ਠੱਗੀਆਂ ਠੋਰੀਆਂ ਛੱਡ ਦਿਓ, ਬਸ ਇੰਨਾ ਹੀ ਹੈ।
ਹੂੰ ਹੂੰ
ਕੁਦਰਤ ਨਾਲ ਪਿਆਰ ਤਾਂ ਇਹੀ ਹੈ।
ਹੂੰ।
ਜੇ ਇਕੱਲਾ ਰੱਬ ਰੱਬ ਹੀ ਕਰੀ ਜਾਓਗੇ, ਠੱਗੀਆਂ ਨਾ ਛੱਡ ਕੇ, ਫੇਰ ਨਹੀਂ ਗੱਲ ਬਣਦੀ ਹਨਾ।
ਹੂੰ।
ਹਾਂ, ਫੇਰ ਨਾਟਕ ਹੀ ਆ।
ਫਿਰ ਤਾਂ ਨਾਟਕ ਕਰਨਾ ਹੀ ਆ।
ਹਾਂ,
ਹੂੰ। ਆ ਤੁਸੀਂ ਜਿਵੇਂ ਦੱਸਦੇ ਸੀ, ਕਹਿੰਦੇ ਵੀ ਇਹ ਸਿਆਣੀਆਂ ਵੀ ਬਹੁਤ ਇਹ।
ਬੰਦੇ ਨਾਲ ਉਹਦਾ ਸਿਆਣਾ ਹਰ ਇੱਕ ਹੀ ਚੀਜ਼ ਹੈ ਜੀ, ਬੰਦਾ ਹੀ ਆਪ ਨੂੰ ਆਪ ਹੈਗਾ ਹਨਾ।
ਹੂੰ ਹੂੰ।
ਹਾਂ,
ਤੇ ਇਹ ਇਹ ਜਿਵੇਂ ਹੁਣ ਇੱਕ ਇਹਨਾਂ ਇਹਨਾਂ ਦਾ ਖਾਣਾ ਪਾਣੀ, ਇਹ ਤੁਸੀਂ ਇਹ ਵੀ ਦੱਸ ਰਹੇ ਸੀ ਵੀ ਜਦੋਂ ਹਨਾ ਖਾਣੇ ਪਾਣੀ ਦੀ ਸਿਆਲਾਂ 'ਚ ਘਾਟ ਹੋ ਜਾਂਦੀ ਆ ਤਾਂ ਫਿਰ ਇਹ ਤੁਹਾਨੂੰ ਆਪ ਦੱਸਦੀਆਂ ਭਾਈ ਵੀ ਸਾਨੂੰ ਖਾਣਾ ਪਾਣੀ ਵੀ ਦਿਓ ਹਨਾ।
ਹਾਂਜੀ ਹਾਂਜੀ ਹਾਂਜੀ। ਫਿਰ ਇਹਨਾਂ ਨੂੰ ਝਾਕ ਜੀ ਹੋ ਜਾਂਦੀ ਆ ਵੀ ਆਉਣਗੇ ਤਾਂ ਪਾਉਣਗੇ, ਫਿਰ ਮਗਰ ਮਗਰ ਫਿਰਦੀਆਂ ਰਹਿੰਦੀਆਂ ਉਹਨਾਂ ਚਿਰ।
ਹੂੰ ਹੂੰ ਹੂੰ।
ਹਾਂਜੀ, ਅੰਦਰ ਤਾਂ ਹੀ ਜਾਂਦੀਆਂ, ਜਦੋਂ ਇਹਨਾਂ ਨੂੰ ਪਤਾ ਹੁੰਦਾ ਵੀ ਇੱਥੋਂ ਲਿਆਊ, ਫਿਰ ਉੱਧਰ ਹੀ ਜਾਂਦੀਆਂ।
ਹੂੰ।
ਹਾਂ,
ਤੇ ਨਾਲ ਹੀ ਤੁਰੀਆਂ ਫਿਰਦੀਆਂ।
ਹਾਂਜੀ ਹਾਂਜੀ। ਉਹ ਫਿਰ ਜਦੋਂ ਭੁੱਖ ਹੁੰਦੀ ਉਦੋਂ ਤਾਂ ਫਿਰ ਜਾਂਦਾ ਹੀ ਆ ਜੀ ਜਾਨਵਰ।
ਹੂੰ ਹੂੰ ਹੂੰ
ਜੇ ਆਪਾਂ ਮਾਰ ਗਏ, ਝਿੜਕ ਗਏ, ਫਿਰ ਤਾਂ ਕਿੱਥੇ ਕੋਲੇ ਆਉਂਦਾ ਹਨਾ।
ਹੂੰ
ਤੇ ਸਾਡੇ ਕੋਲ ਤਾਂ ਨਹੀਂ ਡਰਦੇ।
ਹੂੰ। ਤੇ ਫਿਰ ਮਨ ਵੀ ਖਿਜਾ ਦਿੰਦੀਆਂ ਕਦੇ ਕਿ ਨਹੀਂ ਹੈ?
ਨਾ ਜੀ ਨਾ, ਮਨ ਨਹੀਂ ਖੁੱਝਦਾ ਜੀ ਮੇਰਾ ਤਾਂ, ਜਮਾਂ ਹੀ ਨਹੀਂ ਖੁੱਝਦਾ।
ਹੂੰ
ਮੈਂ ਤਾਂ ਆ ਕੇ ਘਰੇ ਵੇਖ ਕੇ ਦੱਸ ਦੇਣਾ ਵੀ ਅੱਜ ਪੰਛੀਆਂ ਨੂੰ ਕੋਈ ਖਤਰਾ, ਚੁੱਪ ਕਾਹਤੋਂ ਆ, ਆਲ੍ਹਣੇ ਖਾਲੀ ਕਾਹਤੋਂ ਆ, ਮੈਨੂੰ ਸਾਨੂੰ ਪਤਾ ਲੱਗ, ਬੋਲੀ ਤੋਂ ਪਤਾ ਲੱਗ ਜਾਂਦਾ ਜੀ ਮੈਨੂੰ।
ਹੂੰ ਹੂੰ। ਤੁਸੀਂ ਇੰਨੀ ਭਾਸ਼ਾ ਵੀ ਸਮਝਣੀ ਸ਼ੁਰੂ ਕਰਤੇ।
ਹਾਂ, ਮੈਨੂੰ ਇਸੇ ਕਹਿ ਦਿੰਦੇ ਆ ਮੁੰਡੇ, ਤੈਨੂੰ ਕਿਵੇਂ ਪਤਾ ਲੱਗ ਜਾਂਦਾ ਵੀ ਯਾਰ ਇਹਨਾਂ ਨੂੰ ਐ ਹੁੰਦਾ?
ਹੂੰ
ਮੈਂ ਕਿਹਾ ਮੈਨੂੰ ਤਾਂ ਮੈਨੂੰ ਬੋਲ ਤੋਂ ਪਤਾ ਲੱਗ ਜਾਂਦਾ ਜੀ ਵੀ ਹੁਣ ਇਹ ਖੁਸ਼ ਆ, ਹੁਣ ਇਹ ਖਤਰੇ 'ਚ ਆ।
ਹੂੰ ਹੂੰ ਹੂੰ।
ਮੈਂ ਵੇਖ ਕੇ ਦੱਸ ਦਿੰਦਾ।
ਇਹ ਜ਼ਾਹਰ ਕਰਦੀਆਂ ਖੁਸ਼ੀ ਗਮੀ ਹੈ।
ਹਾਂਜੀ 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 ਹਾਂਜੀ।
ਹੂੰ
ਜਦੋਂ ਵਿੱਚ ਰਹੀਏ, ਵਿਚਰ ਕੇ ਫਿਰ ਪਤਾ ਲੱਗਦਾ ਜੀ, ਊਂ ਤਾਂ ਕਿਸੇ ਨੂੰ ਕੀ ਪਤਾ ਹਨਾ।
ਹੂੰ।
ਹਾਂ,
ਮਹਿਸੂਸ ਕਰਾ ਦਿੰਦੀਆਂ ਹਨ।
ਮਹਿਸੂਸ ਕਰਾ ਦਿੰਦੇ ਆ, ਹਾਂਜੀ।
ਹੂੰ। ਤੇ ਇਹ ਜਦੋਂ ਇੱਕ ਇਹ ਵੀ ਹੈ ਨਾ ਵੀ ਬੱਚਿਆਂ ਵਾਂਗੂ ਹੀ ਹੁੰਦੇ ਆ ਇਹ, ਇਹਨਾਂ ਦਾ ਖਿਆਲ ਰੱਖਣਾ ਪੈਂਦਾ ਪੂਰਾ।
ਪੂਰਾ ਹੀ ਰੱਖਣਾ ਪੈਂਦਾ ਜੀ।
ਹੂੰ
ਕਈ ਵਾਰੀ ਬੱਚਾ ਡਿੱਗ ਪੈਂਦਾ, ਫਿਰ ਅਸੀਂ ਉਹ ਆਲ੍ਹਣਾ ਵੇਖੀਦਾ ਵੀ ਕਿਹਦੇ 'ਚ ਬੱਚਾ, ਫੇਰ ਜੀ ਤੱਕ ਲਈਦੀ ਵੀ ਇੱਥੇ ਜੇ ਡਿੱਗਿਆ, ਇਹ 'ਚੋਂ ਡਿੱਗਿਆ, ਫਿਰ ਉਹ 'ਚ ਰੱਖੀਦਾ।
ਹੂੰ ਹੂੰ ਹੂੰ। ਇਹ ਫਿਰ ਰੱਖ ਦਿਓ ਦੁਬਾਰਾ।
ਹਾਂ ਜੀ, ਰੱਖਣੇ ਪੈਂਦੇ ਆ।
ਹੂੰ। ਇਹ ਜਿਹੜਾ ਜਿਵੇਂ ਤੁਸੀਂ ਕੱਦੂਆਂ ਦੇ ਆਲਣੇ ਬਣਾ ਕੇ ਲਾਏ ਹੋਏ ਆ, ਇਹ ਕਿਵੇਂ ਆਈਡੀਆ ਆਇਆ ਸੀ?
ਹਾਂਜੀ, ਇਹ ਅੜਗਾ ਜੀ ਸੁੱਕਿਆ ਜਿਹਾ ਕੱਦੂ ਸੀਗਾ, ਚਿੜੀਆਂ ਆਪ ਦੀ ਲੜਦੀਆਂ ਸੀ ਵੀ ਇੱਕ ਦੂਜੇ ਤੋਂ ਵੀ ਮੈਂ ਵੜਨਾ ਇਹ 'ਚ, ਮੈਂ ਵੜਨਾ।
ਅੱਛਾ।
ਉਹ ਫਿਰ ਅਸੀਂ ਉਹ ਜਿੰਨੇ ਕੁ ਸੁੱਕੇ ਕੱਦੂ ਹੁੰਦੇ ਸੀ ਉਹ ਮਿਲ ਜਾਂਦੇ, ਫਿਰ ਅਸੀਂ ਲਾਉਣ ਲੱਗ ਗਏ।
ਫਿਰ ਵੱਧਦਾ ਵੱਧਦਾ ਵੱਧ ਗਿਆ। ਹੁਣ ਇਹ ਮੈਨੂੰ ਲੱਗਦਾ ਹੋਣਗੇ ਸੰਤਾਲੀ ਪੰਜਾਹ ਪੰਜਾਹ ਕੁ ਹੈਗੇ ਆ ਜੀ।
ਹੂੰ। ਮਤਲਬ ਤੁਹਾਨੂੰ ਇਹ ਵੀ ਚਿੜੀਆਂ ਨੇ ਦੱਸਿਆ ਵੀ ਸਾਨੂੰ ਇਹ ਚੰਗਾ ਲੱਗਦਾ ਹੈ।
ਹਾਂਜੀ, ਰਹਿੰਦੀਆਂ ਇਹਦੇ 'ਚ ਹੀ ਆ।
ਹੂੰ
ਕੋਈ ਵੀ ਜਗ੍ਹਾ ਹੋਵੇ ਜੀ, ਜਿੱਥੇ ਵੀ ਕੋਈ ਇਹਨਾਂ ਨੂੰ ਥਾਂ ਮਿਲੇ, ਉੱਥੇ ਆਲ੍ਹਣਾ ਤਾਂ ਇਹ ਬਣਾ ਲੈਂਦੇ ਆ ਬੱਚਿਆਂ ਵਾਸਤੇ।
ਹੂੰ।
ਹਾਂ।
ਆਪਣੇ ਜਦੋਂ ਪਹਿਲਾਂ ਹਨਾ ਘਰ ਹੁੰਦੇ ਸੀ, ਕੱਚੇ ਹੁੰਦੇ ਸੀਗੇ, ਉਹਦੇ ਵਿੱਚ ਬੜੀਆਂ ਹਨਾ ਆਲਣੇ ਪਾ ਲੈਂਦੀਆਂ ਸੀਗੀਆਂ, ਤੇ ਇਹ ਹੁਣ ਆਪਣੇ ਘਰ ਦੀਆਂ ਲੇਡੀਜ਼ ਨਹੀਂ ਕਹਿੰਦੀਆਂ ਵੀ ਇਹ ਤਾਂ ਬਿੱਠਾਂ ਹੀ ਕਰੀ ਜਾਂਦੀਆਂ ਰਹਿੰਦੀਆਂ ਵੀ ਤੁਸੀਂ ਹੈ ਹੈ?
ਨਹੀਂ ਆਂਦੇ ਜੀ, ਨਹੀਂ ਨਹੀਂ ਆਂਦੇ ਜੀ।
ਹਾਂ।
ਹੁਣ ਤਾਂ ਸਾਨੂੰ ਤਾਂ ਐਂ ਲੱਗਦਾ ਵੀ ਸਾਡੇ ਪਰਿਵਾਰ ਦੇ ਮੈਂਬਰ ਹੀ ਬਣੇ ਹੋਏ ਆ।
ਹੂੰ
ਆਹ ਹੁਣ ਤੁਸੀਂ ਦੇਖਦੇ ਬਿੱਠਾਂ ਹੀ ਬਿੱਠਾਂ ਪਈਆਂ, ਕੋਈ ਨਹੀਂ ਆਂਦਾ।
ਹੂੰ ਹੂੰ। ਇਹ ਪਹਿਲਾਂ ਤਾਂ ਜਦੋਂ ਆਪਣੇ ਕਮਰਿਆਂ 'ਚ ਹੁੰਦੀਆਂ, ਇਹ ਕਹਿ ਦਿੰਦੇ ਸੀ ਲੈ ਇਹਨਾਂ ਦਾ ਆਲਣਾ ਪਰਾ ਮਾਰੋ ਇਹਨਾਂ ਦਾ, ਹਨਾ।
ਉਹ ਕਹਿੰਦੇ ਹੁੰਦੇ ਆ ਨਾ ਅਖੇ ਵੀ ਮੇਰੇ ਮੈਂ ਮੇਰੇ ਮਾਂ ਬਾਪ ਮੇਰੇ ਨਾਲ ਰਹਿੰਦੇ ਆ, ਉਸ ਗੱਲ ਵਾਂਗੂ ਵੀ ਇਹ ਜਾਂ ਅਸੀਂ ਨਹੀਂ, ਇਹ ਨਹੀਂ ਸਾਡੇ ਕੋਲ ਰਹਿੰਦੇ, ਅਸੀਂ ਇਹਨਾਂ ਨਾਲ ਰਹਿੰਦੇ ਆ।
ਹਾਂ। ਹੂੰ ਹੂੰ।
ਇੰਨਾ ਮੋਹ ਇਹਨਾਂ ਨਾਲ।
ਮਤਲਬ ਵੀ ਪਹਿਲੀ ਪਹਿਲੀ ਥਾਂ ਤਾਂ ਕੁਦਰਤ ਨੇ ਪੰਛੀਆਂ ਜਾਨਵਰਾਂ ਨੂੰ ਹੀ ਦਿੱਤੀ ਹੈ ਨਾ, ਆਪਾਂ ਤਾਂ ਕਿ ਧੱਕੇ ਨਾਲ ਮੱਲੀ ਹੈ ਹਨਾ।
ਹਾਂਜੀ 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 ਹਾਂਜੀ।
ਹੂੰ
ਸਤਿਗੁਰਾਂ ਨੇ ਬਖਸ਼ਿਸ਼ਾਂ ਵੀ ਬਹੁਤ ਦਿੱਤੀਆਂ ਜੀ।
ਹੂੰ ਹੂੰ ਹੂੰ
ਜੇ ਆਪਾਂ ਕਿਸੇ ਤੇ ਦਇਆ ਕਰਾਂਗੇ ਤੇ ਵਾਹਿਗੁਰੂ ਦਇਆ ਕਰਦਾ ਹਨਾ। ਅਸੀਂ ਤਾਂ ਇੰਨੇ ਜੋਗਰੇ ਨਹੀਂ ਸੀ ਜਿੰਨੇ ਸਾਨੂੰ ਸਤਿਗੁਰ ਨੇ ਬਖਸ਼ ਦਿੱਤੀ ਆ।
ਹੂੰ।
ਹਾਂਜੀ।
ਪਿੰਡ 'ਚ ਇਸੇ ਘਰੇ ਹੀ ਆਉਂਦੀਆਂ ਕਿ ਹੋਰ ਵੀ ਕਿਤੇ ਜਾਂਦੀਆਂ?
ਮੇਰੀ ਰੀਸ ਦੇ ਨਾਲ ਬੱਚਿਆਂ ਨੇ ਸਾਡਿਆਂ ਨੇ ਦੋ ਚਾਰ ਘਰਾਂ ਨੇ ਹੋਰ ਵੀ ਪਾਏ ਆ, ਦੋ ਦੋ ਚਾਰ ਚਾਰ, ਉਹਨਾਂ 'ਚ ਵੀ ਹੈਗੀਆਂ।
ਹੂੰ ਹੂੰ। ਅੱਛਾ, ਮਤਲਬ ਸਾ ਇਸ ਇਹ ਕਰਕੇ ਸਾਰਿਆਂ ਨੂੰ ਚੰਗਾ ਲੱਗਦਾ ਵੀ ਹਨਾ ਵੀ ਕੁਦਰਤ ਦਾ ਹਨਾ ਰੋਜ਼ ਪੰਛੀਆਂ ਦੀ ਸਮਾਂ, ਇਹ ਤਾਂ ਮੈਨੂੰ ਲੱਗਦਾ ਮਨ ਨੂੰ ਬਹੁਤ ਜ਼ਿਆਦਾ ਸਕੂਨ ਦਿੰਦੇ ਹੋਣੇ ਹਨਾ, ਸੁਬਾਹ ਸ਼ਾਮ ਹਨਾ ਰੌਣਕ ਲਾਈ ਰੱਖਦੇ।
ਹਾਂਜੀ ਹਾਂਜੀ। ਹਾਂ, ਬਹੁਤ ਬਹੁਤ ਜੀ ਰੌਣਕਾਂ ਹੁੰਦੀਆਂ ਜੀ, ਰੌਣਕਾਂ ਹੀ ਤੁਸੀਂ ਵੇਖਣੀ ਹੁਣ।
ਹੂੰ
ਹੁਣ ਗਰਮੀ ਹੈ, ਜੇ ਸਿਆਲ 'ਚ ਹੁੰਦੇ ਤੇ ਫਿਰ ਇਦੋਂ ਵੀ ਬਾਹਲੀ ਰੌਣਕ ਹੁੰਦੀ ਸ਼ਾਮ ਤੇ ਸੁਬਾਹ।
ਹੂੰ ਹੂੰ।
ਹਾਂ
ਤੇ ਇਹ ਜਦੋਂ ਆਪਾਂ ਜਿਵੇਂ ਤੁਸੀਂ ਕਹਿੰਦੇ ਸੀ ਤੁਹਾਡੇ ਘਰੇ ਬਿਜੜੇ ਵੀ ਬੜੇ ਆਉਂਦੇ ਆ ਹਨਾ।
ਹਾਂ, ਬਿਜਲੀ ਹਲੇ ਆਏ ਆ ਜੀ, ਸ਼ੁਰੂ ਹੋਏ ਆ।
ਹੂੰ
ਜਿਹਦੇ ਪਹਿਲੇ ਦਿਨ ਇੱਕ ਆਇਆ, ਮੈਂ ਆਖਿਆ ਵੀ ਆਪਣਾ ਪਰਿਵਾਰ ਆ ਗਿਆ ਦੂਜਾ, ਚੌਲ ਕਰਨ ਲੱਗ ਜਾਂਦੇ।
ਹੂੰ ਹੂੰ
ਤੇ ਫਿਰ ਇਹ ਬਥੇਰੇ ਹੋ ਜਾਣਗੇ ਜੀ, ਹੋ ਜਾਂਦੇ ਆਲ੍ਹਣੇ ਅਠਾਰਾਂ ਵੀਹ ਹੋ ਜਾਂਦੇ ਹਰ ਸਾਲ।
ਹੂੰ
ਹੂੰ, ਹੁਣ ਤਾਂ ਤਿੰਨ ਚਾਰ ਸ਼ੁਰੂ ਕਰੇ ਇਹਨਾਂ ਦੇ।
ਹੂੰ।
ਜਿਵੇਂ ਜਿਵੇਂ ਹੁਣ ਸਮਾਂ ਲੰਘੀ ਜੋ ਬਾਰਿਸ਼ਾਂ ਆਈਆਂ ਸ਼ੁਰੂ ਹੋ ਜਾਂਦੀਆਂ, ਫਿਰ ਬਹੁਤ ਆ ਜਾਂਦੇ।
ਇਹ ਫੇਰ ਆਈ ਜਾਣਗੇ ਹੈ।
ਹਾਂਜੀ ਹਾਂਜੀ।
ਹੂੰ।
ਇਹਨਾਂ ਨੂੰ ਸੌਖਾ ਬਹੁਤ ਆ ਜੀ, ਇੱਥੋਂ ਪਾਣੀ ਪੀ ਲੈਂਦੇ, ਇੱਥੋਂ ਦਾਣੇ ਖਾ ਲੈਂਦੇ, ਨਾ ਕਿਤੇ ਜਾਣਾ ਪੈਂਦਾ, ਸਹੂਲਤ ਮਿਲਦੀ ਸਾਰੀ।
ਸਹੂਲਤ ਮਿਲਦੀ ਹੈ ਸਾਰੀ। ਹੂੰ ਹੂੰ।
ਹਾਂਜੀ।
ਸਮਾਂ ਤੁਸੀਂ ਆਹ ਦਰਖਤ ਲਾਇਆ ਇਹਦੇ ਉਹ ਵੀ ਕਰਨਾ, ਤੁਸੀਂ ਦੱਸਦੇ ਸੀ ਵੀ ਇਹ ਇਹਨਾਂ ਨੂੰ ਇੰਨੀ ਕੁ ਸਮਝ ਹੈ ਵੀ ਪੱਕਾ ਹਨਾ ਧਾਗਾ ਕਿੱਥੋਂ ਲਿਆਉਣਾ ਹਨਾ।
ਇਹ ਮਿਸਤਰੀ ਕਹਿੰਦਾ ਸੀਗਾ ਜੀ ਵੀ ਪੱਟਣੀ ਪਊ ਬਰਕੈਨ, ਮੈਂ ਪੱਟੀ ਨਹੀਂ।
ਹੂੰ
ਮੈਂ ਕਿਹਾ ਨਹੀਂ ਯਾਰ, ਤੂੰ ਆਪਦਾ ਕੋਈ ਹੋਰ ਜੁਗਾੜ ਲਾ, ਵੀ ਜੇ ਪੱਟੀ ਗਈ ਤਾਂ ਉਹਨਾਂ ਨੇ ਤਾਂ ਆਉਣੋਂ ਹੀ ਹਟ ਜਾਣਗੇ।
ਹੂੰ ਹੂੰ
ਵੀ ਮੈਂ ਕਿਹਾ ਜੀ ਲਵਾਉਂਦੇ ਆ। ਹੁਣ ਇਹ ਤਿੰਨ ਕੁ ਮਹੀਨੇ ਰਹਿੰਦੇ ਆ ਜੀ, ਤਿੰਨ ਮਹੀਨੇ ਤੜਕੇ ਹੱਥ ਨੇ ਫਿਰ ਇਹ ਬਹੁਤ ਰੌਲਾ ਬਹੁਤ ਪਾਉਂਦੇ ਆ।
ਹੂੰ ਹੂੰ। ਪੂਰਾ ਪੂਰਾ ਸ਼ੋਰ ਪਾਉਂਦੇ ਹੈ।
ਹਾਂਜੀ, ਪੂਰਾ ਪੂਰਾ।
ਇਹ ਤਿੰਨ ਤਿੰਨ ਮਹੀਨੇ ਆਉਂਦੇ ਆ, ਫਿਰ ਫਿਰ ਚਲੇ ਜਾਂਦੇ ਹੈ।
ਬੱਚੇ ਕੱਢ ਕੇ ਉੱਠ ਜਾਂਦੇ ਜਦੋਂ ਜਦੋਂ ਬੱਚੇ ਡਾਰ ਹੋ ਗਏ, ਫਿਰ ਇਹ ਵਾਰੀ ਵਾਰੀ ਜਿਵੇਂ ਜਿਵੇਂ ਬੱਚੇ ਜਿਹੜੇ ਕੋਈ ਰਹਿ ਜੇ ਮਗਰੋਂ ਕੋਈ ਜਾਂਦਾ, ਇੱਕ ਅੱਧਾ ਰਹਿ ਜਾਂਦਾ ਜਿਵੇਂ, ਤੇ ਨਹੀਂ ਸਾਰੇ ਜਿਵੇਂ ਜਿਵੇਂ ਬੱਚੇ ਡਾਰ ਇੱਕ ਵਾਰੀ ਬੱਚੇ ਕੱਢਦੇ ਇਹ ਜੀ।
ਅੱਛਾ। ਹੂੰ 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 ਹੂੰ
ਚਿੜੀਆਂ ਤਾਂ ਤਿੰਨ ਚਾਰ ਵਾਰੀ ਕੱਢਦੀਆਂ, ਇਹ ਕਟਾਰਾ ਆਪਣੇ ਅੰਦਰ ਉਹ ਰਹਿੰਦੀਆਂ ਵੀਹ ਪੱਚੀ ਸਾਲ ਤੱਕ ਜੋੜਾ ਹੀ ਆ ਉਹ।
ਹੂੰ। ਅੱਛਾ।
ਉਹ ਵੀ ਚਾਰ ਤੋਂ ਪੰਜ ਵਾਰੀ ਬੱਚੇ ਕੱਢਦੀਆਂ ਸੀਜ਼ਨ 'ਚ ਅੱਜ ਕੱਲ੍ਹ।
ਹੂੰ ਹੂੰ ਹੂੰ।
ਹਾਂਜੀ।
ਤੇ ਇਹਨਾਂ ਨੂੰ ਅ, ਖਤਰਾ ਕਿਹੜੀਆਂ ਚੀਜ਼ਾਂ ਤੋਂ ਆ, ਤੁਹਾਨੂੰ ਇਹ ਵੀ ਪਤਾ ਲੱਗਿਆ ਹੋਣਾ?
ਖਤਰਾ ਤਾਂ ਇਹਨਾਂ ਨੂੰ ਬਿੱਲੀ ਤਾਂ ਘਰੇ ਨਹੀਂ ਵੜਦੀ ਜੀ, ਬਿੱਲੀ ਨੂੰ ਅਸੀਂ ਡਰਾ ਦਿੰਦੇ ਹਾਂ।
ਹੂੰ ਹੂੰ।
ਤੇ ਅਸੀਂ ਤਾਂ ਬਸ ਉਸੇ ਤੋਂ ਜਿਹੜਾ ਸ਼ਿਕਰਾ ਪੰਛੀ ਵੱਜਦਾ ਲਗੜ ਕਹਿ ਦਿੰਦੇ ਆ, ਉਹ ਨਹੀਂ ਛੱਡਦੀ ਜੀ।
ਹਾਂ।
ਉਹਦਾ ਦੁਪਹਿਰੇ ਆਥਣੇ ਗੇੜਾ ਲ- ਉਹਦਾ ਰੋਜ਼ ਦਾ ਹੀ ਹੁੰਦਾ।
ਹੂੰ
ਹਾਂ, ਉਹ ਰੌਲਾ ਰੂਲਾ ਪਾ ਕੇ ਫਿਰ ਇਹ ਵੇਲ 'ਚ ਵੜ ਜਾਂਦੀਆਂ।
ਹੂੰ
ਤੇ ਉਹਦਾ ਦਾਅ ਲੱਗੇ ਬੱਚੇ ਨੂੰ ਨਹੀਂ ਛੱਡਦੀ, ਬੱਚਾ ਭੋਲਾ ਹੁੰਦਾ ਨਾ, ਬੱਚੇ ਨੂੰ ਪਤਾ ਨਹੀਂ ਹੁੰਦਾ ਲੁਕਣ ਲੱਗਣ ਦਾ, ਉਹ ਫਿਰ ਉਹਨੂੰ ਲੈ ਜਾਂਦੀ।
ਹੂੰ ਹੂੰ। ਤੇ ਤੁਹਾਡੇ ਜਿਹੜੇ ਛੋਟੇ ਬੱਚੇ ਉਹ ਵੀ ਬੜਾ ਇਹਨਾਂ ਨਾਲ ਹਨਾ ਉਹ ਕਰਦੇ ਹੋਣੇ ਆ?
<laughs> ਬੱਚਾ ਇੱਕੋ ਹੀ ਪੋਤਾ ਜੀ ਮੇਰਾ।
ਹਾਂ ਜੀ।
ਹਾਂ, ਬਸ ਉਹਦਾ ਜਿੰਨਾ ਕੁ ਹੁੰਦਾ ਓਨਾ ਕਰਦਾ, ਪੜ੍ਹਦਾ ਉਹਦਾ ਤਾਂ ਟਾਈਮ ਹੀ ਨਹੀਂ ਹੁੰਦਾ ਵਿਚਾਰੇ ਦਾ।
ਹੂੰ।
ਫਿਰ ਟਿਊਸ਼ਨ ਜਾ ਵੜਿਆ, ਪੜ੍ਹਨ ਉੱਠ ਗਿਆ, ਫਿਰ ਉਹ ਜਿੰਮ ਜੇ ਤੇ ਜਾਂਦਾ, ਉੱਥੇ ਜਾ ਵੜਦਾ ਹਨਾ।
ਹਾਂ, ਬੱਚਿਆਂ ਨੂੰ ਤਾਂ ਇਸੇ ਚੀਜ਼ ਤੇ ਪੜ੍ਹਾਈ ਦਾ ਤੇ ਸਮਾਂ ਨਹੀਂ ਹੁੰਦਾ।
ਹਾਂ, ਬੱਚਿਆਂ ਨੂੰ ਇਸੇ ਤੇ ਹੁੰਦੇ ਕਿ ਸਾਨੂੰ ਵੀ ਐਂ ਹੁੰਦਾ ਵੀ ਇੱਕ ਬੱਚਾ ਵੀ ਚਲੋ ਇਹ ਆਪਦਾ ਪੜ੍ਹ ਪੁੜ੍ਹ ਲਵੇ, ਅਸੀਂ ਤਾਂ ਅਨਪੜ੍ਹ ਹੀ ਰਹਿ ਗਏ ਸੀ।
ਹੂੰ ਹੂੰ ਹੂੰ। ਪਰ ਮੈਨੂੰ ਲੱਗਦਾ ਪੜ੍ਹਿਆ ਲਿਖਿਆ ਨਾਲੋਂ ਤੁਹਾਡਾ ਜ਼ਿਆਦਾ ਜ਼ਿਆਦਾ ਅ, ਚੰਗੀ ਜ਼ਿੰਦਗੀ ਹੈ ਵੀ ਅ, ਪੜ੍ਹਿਆ ਲਿਖਿਆ ਬੰਦਿਆਂ ਨੇ ਤਾਂ ਆਪਦਾ ਹਨਾ ਆਪਦੀ ਕ- ਕਹਿੰਦੇ ਆ ਵੀ ਜਿਹਨੇ ਵੀ ਖੁਦਗਰਜੀ ਕਰਕੇ ਦੂਸਰਿਆਂ ਦੀ ਜੀਣ ਦੀ ਅ, ਹਨਾ ਵੀ ਕਾਰਨ ਹੀ ਖਤਮ ਕਰਤੇ।
ਹਾਂਜੀ ਹਾਂਜੀ, ਉਹ ਤਾਂ ਫਿਰ ਹੋ ਗਿਆ ਜੀ।
ਹੂੰ। ਤੇ ਆਪਾਂ ਜਿਹੜੀ ਅ, ਅ, ਗੱਲ ਕਰਦੇ ਸੀ ਵੀ ਇਹ ਇਹ ਤੁਸੀਂ ਇੱਕ ਦੱਸ ਰਹੇ ਸੀ ਵੀ ਲੇਖ ਪੜ੍ਹਿਆ ਵੀ ਟਾਵਰਾਂ ਕਰਕੇ ਉਹ ਹੋ ਗਿਆ ਹੋ ਗਿਆ, ਤੁਸੀਂ ਉਹਨਾਂ ਨੂੰ ਫੋਨ ਵੀ ਕੀਤਾ ਹੈ? ਹੂੰ
ਹਾਂਜੀ, ਉਹ ਵਿੱਚ ਲੇਖ ਆ ਜਾਂਦੇ ਅਖਬਾਰਾਂ ਤੇ ਵੀ ਐਂ ਕਰਕੇ ਵੀ ਜਿਹੜੇ ਚਿੜੀਆਂ ਹੈਗੀਆਂ ਇਹਨਾਂ ਪੰਛੀਆਂ ਤੇ ਪ੍ਰਭਾਵ ਬਾਹਲਾ ਪੈ ਗਿਆ ਟਾਵਰਾਂ ਦਾ, ਵੀ ਇਹ ਖਤਮ ਹੋ ਗਈਆਂ।
ਹੂੰ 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 ਹੂੰ
ਟਾਵਰਾਂ ਟੂਵਰਾਂ ਨਾਲ ਕੁਛ ਨਹੀਂ ਹੋਇਆ ਜੀ। ਤੁਸੀਂ ਵੇਖੋ ਇੱਥੇ ਨਹੀਂ ਟਾਵਰਾਂ ਦਾ ਪਿਆ, ਬੰਦਿਆਂ ਦੇ ਨਹੀਂ ਪਿਆ ਹਨਾ, ਬੱਚੇ ਵੀ ਉਵੇਂ ਪੈਦਾ ਹੁੰਦੇ ਹਨਾ।
ਹੂੰ ਹੂੰ ਹੂੰ
ਨਹੀਂ ਚਿੜੀ ਜਨੌਰ ਤੇ ਨਹੀਂ ਪੈਂਦੇ, ਇਹ ਤਾਂ ਕੁਦਰਤ ਨਾਲ ਜੁੜੀਆਂ, ਇਹਨਾਂ ਨਾਲ ਤਾਂ ਪੈ ਹੀ ਨਹੀਂ ਸਕਦਾ।
ਹੂੰ ਹੂੰ
ਸਾਡੇ ਤੇ ਬਹੁਤ ਪੈ ਜਾਂਦਾ ਤੇ ਮਨੁੱਖ ਮਨੁੱਖ ਤੋਂ ਹੀ ਸੜੀ ਜਾਂਦਾ, ਫਿਰ ਉਹਨੂੰ ਪ੍ਰਭਾਵ ਪੈਣਾ ਹੀ ਜੀ ਹਨਾ।
ਹੂੰ
ਰੋਗ ਤਾਂ ਹੀ ਗੰਦੇ ਕੋ ਰੋਗ ਲੱਗਦੇ ਆ।
ਹੂੰ
ਜੇ ਆਪਾਂ ਇੱਕ ਤੋਂ ਵੀ ਦਿੰਦੀ ਤਾਂ ਉਹਨਾਂ ਦੇ ਰੱਬ ਆ ਸਰਦਾ ਜੱਗ, ਉਹ ਗੱਲ ਹੋ ਜਾਂਦੀ ਹੈ ਹਨਾ।
ਹੂੰ।
ਹਾਂਜੀ
ਆਪਾਂ ਗੱਲ ਕਰਦੇ ਸੀ, ਤੁਸੀਂ ਕਿਹਾ ਸੀ ਵੀ ਅੱਜ ਦਾਣੇ ਬਾਹਲੇ ਪਾਤੇ ਤੇ ਇਹਨਾਂ ਨੇ ਉਨੇ ਹੀ ਚੁਗੇ ਆ ਜਿੰਨੇ ਇਹਨਾਂ ਨੂੰ ਚਾਹੀਦੇ ਸੀ, ਹਨਾ?
ਹਾਂਜੀ, ਉਹ ਛੱਡ ਦਿੰਦੇ ਆ। ਹਾਂਜੀ।
ਹੂੰ। ਇਹ ਬੰਦੇ ਵਾਂਗੂ ਨਹੀਂ ਹਨਾ?
ਨਾ ਜੀ, ਬੰਦੇ ਵਾਲਾ ਕੰਮ ਨਹੀਂ ਗਾ ਇਹਨਾਂ ਦਾ ਵੀ ਜੋੜੀ ਚੱਲੋ। ਆਹ ਬੰਦਾ ਤਾਂ ਤਿੰਨ ਪੀੜ੍ਹੀਆਂ ਨਾਲ ਜੋੜੀ ਜਾਂਦਾ, ਇਹਨਾਂ ਨੂੰ ਸੰਤੋਖ ਦਿੱਤਾ ਵਾਹਿਗੁਰੂ ਦਾ।
ਹੂੰ ਹੂੰ। ਇਹਨਾਂ ਨੇ ਤਾਂ ਆਪਦਾ ਬਸ ਜਿੰਨਾ ਢਿੱਡ ਭਰਨਾ ਭਰਨਾ, ਉਦੋਂ ਬਾਅਦ ਚ ਹਨਾ ਸਾਰਾ।
ਹਾਂਜੀ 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 ਹਾਂਜੀ।
ਤੇ ਇਹ ਉਹ ਕੁਦਰਤ ਨਾਲ ਜੜਾ ਇੰਨਾ ਕਿਵੇਂ ਹੋਇਆ?
ਕੁਦਰਤ ਨੇ ਆਪ ਹੀ ਜੋੜ ਲੈਂਦੀ ਕੁਦਰਤ ਜੀ, ਬੰਦੇ ਦੇ ਤਾਂ ਵੱਸ ਨਹੀਂ ਹਨਾ।
ਹੂੰ ਹੂੰ
ਬੰਦੇ ਤਾਂ ਆਪਦੇ ਰੁਝੇਵੇਂ ਨਹੀਂ ਲੋਟ ਆਉਂਦੇ, ਆਪਦਾ ਹਨਾ ਪਰਿਵਾਰ ਨਹੀਂ ਸਮਝਦਾ, ਤੇ ਬਸ ਕੁਦਰਤ ਦਾ ਕੁਦਰਤ ਆਪ ਹੀ ਕਰਦੀ ਹੈ ਸਾਰਾ ਕੁਛ।
ਹੂੰ ਹੂੰ। ਤੇ ਜਦੋਂ ਤੁਸੀਂ ਬਾਹਰ ਜਾਣਾ ਪਵੇ ਫਿਰ ਉਦੋਂ ਕਿਵੇਂ ਹੁੰਦਾ ਹੈ?
ਬਾਹਰ ਜਾਂਦੇ ਨਹੀਂ ਜੀ ਅਸੀਂ।
ਅੱਛਾ, ਰਾਤ ਲੱਗੇ ਕਿ ਰਿਸ਼ਤੇਦਾਰੀ ਚ?
ਰਾਤ ਬਸ ਕਿਤੇ ਨਹੀਂ ਲਾਈ ਜੀ, ਹੁਣ ਨਹੀਂ ਲਾਈ ਮੈਂ ਤਾਂ, ਕਿਉਂਕਿ ਬੱਚਾ ਬਾਹਰ ਆ ਤੇ ਉਹਦਾ ਕਰਕੇ ਨਹੀਂ ਲੱਗਦੀ, ਨਾ ਹੀ ਹੁਣ ਸਮਾਂ ਹੈਗਾ ਕਿਸੇ ਕੋਲ।
ਅੱਛਾ। ਹੂੰ ਹੂੰ। ਨਹੀਂ, ਮੈਂ ਕਿਹਾ ਫਿਰ ਕਦੇ ਇਹਨਾਂ ਕਰਕੇ ਐ ਵੀ ਹੁੰਦਾ ਹੋਊਗਾ ਵੀ ਨਹੀਂ ਯਾਰ ਵੀ ਮੈਂ ਤਾਂ ਉਹਨਾਂ ਨੂੰ ਹਨਾ।
ਹਾਂ, ਅੱਗੇ ਅੱਗੇ ਤਾਂ ਮਾਤਾ ਸੀ ਜੀ, ਉਹ ਆਪੇ ਕਰੀ ਜਾਂਦੀ, ਕੁੰਡਾ ਧੋਤਾ ਉਹਨੇ, ਪਾਣੀ ਪਾਤਾ, ਠੰਡਾ ਪਾਣੀ ਪਾਤਾ, ਤੇ ਹੁਣ ਅਸੀਂ ਆਪ ਕਰ ਲੈਂਦੇ ਹਾਂ ਬਸ, ਤੇ ਸਾਰੇ ਕਰ ਲੈਂਦੇ ਆ ਰਲ ਕੇ।
ਹਾਂ ਹਾਂ। ਹੂੰ ਹੂੰ।
ਹਾਂ।
ਮਤਲਬ ਫਿਰ ਇਹਨਾਂ ਦਾ ਫਿਕਰ ਵੱਧ ਹੁੰਦਾ ਹੈ।
ਫਿਕਰ ਹੁੰਦਾ ਹੀ ਹੈ ਜੀ ਵਿਚਾਰਿਆਂ ਨੂੰ ਵੀ ਦਾਣੇ ਵੀ ਭਾਜੇ ਹੁਣ।
ਹੂੰ।
ਜਿਵੇਂ ਹੁਣ ਮੱਝਾਂ ਦਾ ਤਾਂ ਚੱਲ ਆਪਾਂ ਦੁੱਧ ਦਾ ਹੁੰਦਾ ਹਨਾ, ਵੀ ਦੁੱਧ ਚੋਵਾਂਗੇ।
ਹੂੰ। ਹੂੰ।
ਇਹਨਾਂ ਤਾਂ ਫਿਰ ਇਹਨਾਂ ਨੂੰ ਤਾਂ ਪਾਉਣਾ ਪੈਂਦਾ ਦਾਣੇ, ਪਾਣੀ, ਸਾਰਾ ਕੁਝ ਕਰਨਾ ਪੈਂਦਾ।
ਪਸ਼ੂ ਤਾਂ ਪੈਰ ਰੱਖਦੇ ਆ ਵੀ ਦੁੱਧ ਦੇਊਗਾ ਸਾਨੂੰ, ਸਾਨੂੰ ਆਪਾਂ ਨੂੰ ਮਤਲਬ ਹੁੰਦਾ ਹੈ। ਇਹਨਾਂ ਤੋਂ ਤਾਂ ਕੋਈ ਮਤਲਬ ਨਹੀਂ ਹੈ ਨਾ।
ਹਾਂ, ਮਤਲਬ ਮਤਲਬ ਬਹੁਤ ਆ ਜੀ ਸਾਨੂੰ ਤਾਂ ਬੜਾ ਮਤਲਬ ਹੈ ਇਹਨਾਂ ਦਾ।
ਹੈ। ਅੱਛਾ,
ਹੂੰ।
ਇਹ ਤਾਂ ਸਮਾਂ ਪਿਆਰ ਹੀ ਮੰਗਦੀਆਂ ਤੇ ਪਿਆਰ ਹੀ ਦਿੰਦੀਆਂ।
ਪਿਆਰ ਹੀ ਮੰਗਦੀਆਂ, ਹਾਂਜੀ।
ਹੂੰ। ਇਹ ਵੀ ਕਦੇ ਅ, ਮਹਿਸੂਸ ਕਰਾਉਂਦੀਆਂ ਵੀ ਅਸੀਂ ਵੀ ਤੁਹਾਨੂੰ ਪਿਆਰ ਕਰਦੇ ਹਾਂ?
ਤੇ ਉਹ ਪੂਰਾ ਹੀ ਕਰ ਦਿੰਦੀਆਂ ਜੀ ਜਦੋਂ ਇਹਨਾਂ ਨੂੰ, ਹਾਂ, ਜਦੋਂ ਲੋੜ ਹੁੰਦੀ ਉਦੋਂ ਫਿਰ ਨੇੜੇ ਆਉਂਦੀਆਂ, ਉਹ ਨਹੀਂ ਆਉਂਦੀਆਂ।
ਅੱਛਾ। ਹੂੰ।
ਉਹਦਾ ਫਿਰ ਆਪਦੇ ਰੁੱਝੀਆਂ ਹੋਈਆਂ ਬੱਚਿਆਂ 'ਚ ਹਨਾ, ਤੇ ਜਦੋਂ ਇਹਨਾਂ ਨੂੰ ਭੁੱਖ ਹੁੰਦੀ ਆ ਜਾਂ ਕਿਸੇ ਚੀਜ਼ ਦੀ ਲੋੜ ਆ, ਉਦੋਂ ਫਿਰ ਆਉਂਦੀਆਂ।
ਹੂੰ। ਇਹ ਤੁਹਾਨੂੰ ਦੇਖ ਲੈਂਦੀਆਂ ਹੈ।
ਹਾਂਜੀ ਹਾਂਜੀ, ਬੇਬੇ ਤਾਂ ਸਾਡੀ ਦੇ ਮੱਥੇ ਮੋਢੇ ਤੇ ਵੀ ਬਹਿ ਜਾਂਦੀ ਕੋਈ ਨਾ ਕੋਈ।
ਅੱਛਾ।
ਹਾਂਜੀ।
ਹੂੰ।
ਉਹ ਫਿਰ ਹਰ ਵਾਰ ਇੱਥੇ ਹੁੰਦੀ ਸੀ, ਬਾਹਰ ਹੀ ਮੰਜੀ ਹੁੰਦੀ ਉਹਦੀ।
ਹੂੰ। ਉਹਨਾਂ ਆਪਦਾ ਸਾਰਾ ਟਾਈਮ ਇਹਨਾਂ 'ਚ ਹੀ ਬਿਤਾਉਂਦੇ ਹੈ।
ਤੇ ਉਹ ਫਿਰ ਕਦੇ ਉਹ ਹਾਂ, ਉਹ ਰੋਟੀ ਜਾਂ ਆਪਦੀ ਖਾਂਦੀ ਖਾਂਦੀ ਅੱਧੀ ਰੋਟੀ ਰੱਖ ਲੈਂਦੀ, ਉਹਨੇ ਕੁਤਰ ਕੁਤਰ ਕੇ ਬਰੀਕ ਬਰੀਕ ਕਰ ਲੈਣੀ, ਤੇ ਫਿਰ ਉਹਨੇ ਵੇਖਣਾ ਵੀ ਹੁਣ ਇਹਨਾਂ ਨੂੰ ਭੁੱਖ ਆ, ਹੁਣ ਪਾਵਾਂ, ਫਿਰ ਪਾਉਣਾ ਉਹਨੇ।
ਹੂੰ। ਹੂੰ। ਹੂੰ।
ਹਾਂ।
ਹੂੰ। ਹੂੰ। ਚਲੋ, ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਟਾਈਮ ਦਿੱਤਾ ਤੇ ਇੰਨਾ ਸਮਾਂ ਕੁਦਰਤ ਨੂੰ ਪਿਆਰ ਕੀਤੀ- ਕੀਤਾ ਤੇ ਹੋਰ ਨੂੰ ਵੀ ਸੁਨੇਹਾ ਸਗਾ ਮਿਲੇ ਤੇ ਵੀ ਪੰਛੀਆਂ ਲਈ ਪੰਛੀ ਕਿਧਰੇ ਨਹੀਂ ਜਾਂਦੇ, ਕੁਦਰਤ ਕਿਧਰੇ ਨਹੀਂ ਜਾਂਦੇ, ਉਹਨਾਂ ਦੀ ਥਾਂ ਆਪਾਂ ਮੁਕਾਤੀ ਹੈ, ਇਸ ਕਰਕੇ ਹਨਾ ਨੁਕਸਾਨ ਹੋ।
ਹਾਂਜੀ ਹਾਂਜੀ, ਹਾਂ, ਉਹਦਾ ਉਹਦਾ ਕਰਕੇ ਹੀ, ਹਾਂਜੀ।
ਹੂੰ। ਧੰਨਵਾਦ ਜੀ ਬਹੁਤ ਬਹੁਤ।
ਤੁਹਾਡਾ ਵੀ ਬਹੁਤ ਧੰਨਵਾਦ ਜੀ, ਤੁਸੀਂ ਆਏ, ਸਮਾਂ ਕੱਢਿਆ ਹਨਾ।
ਹੂੰ। ਹੂੰ। ਚਲੋ, ਇਹ ਤਾਂ ਤੁਹਾਡੇ ਕੁਦਰਤ ਦੇ ਪਿਆਰ ਨੇ ਸਾਨੂੰ ਲਿਆਂਦਾ।
ਹਾਂਜੀ ਹਾਂਜੀ, ਚਲੋ ਸਤਿਗੁਰੂ ਮੱਤ ਦੇਵੇ ਸਭ ਨੂੰ।
ਹੂੰ। ਹੂੰ। ਤੁਸੀਂ ਜੁੜੇ ਰਹੋ ਸਾਡੇ ਚੈਨਲ ਦੇ ਨਾਲ, ਬਹੁਤ ਬਹੁਤ ਧੰਨਵਾਦ।